ਮਸਜਿਦ ਦੀ ਉਸਾਰੀ ਨੂੰ ਲੈ ਕੇ ਸ਼ਿਵ ਸੇਨਾ ਨੇ ਖੜਾ ਕੀਤਾ ਬਖੇੜਾ ਸ਼ਿਵ ਸੇਨਾ ਵਾਲੇ ਕਹਿੰਦੇ ਨਗਰ ਕੌਂਸਲ ਦੀ ਜ਼ਮੀਨ ਮੁਸਲਿਮ ਪਾਈਸਾਰੇ ਦੇ ਲੋਕ ਵਕਵੜ ਦੀ ਜ਼ਮੀਨ ਹੋਮ ਦਾ ਕਰ ਰਹੇ ਹਨ ਦਾਵਾ 1998 ਵਿੱਚ ਵੀ ਧੋੜੀ ਗਈ ਸੀ ਇਹ ਮਸਜਿਦ ਪੁਲਿਸ ਨੇ ਮਸਜਿਦ ਦੀ ਉਸਾਰੀ ਕਰਵਾਈ ਬੰਦ देखो मैं रोहित महंगी शिवसेना उद्धव बालासाह ठाकरे ਦਾ ਪੰਜਾਬ ਦਾ ਪ੍ਰਦੇਸ਼ ਦਾ ਬਰਬਖਤਾ ਜਿਵੇਂ ਤੁਸੀਂ ਕਿਹਾ ਕਿ ਇਹ ਮਸਜਿਦ ਦਾ ਜਿਹੜਾ ਵਿਵਾਦ ਆ ਉਹਨੂੰ ਫਿਰ ਜੀਵਨ ਨੇ ਜਨਮ ਲੈ ਲਿਆ ਜਿਵੇਂ ਲੱਕੜੀ ਨੂੰ ਤਾਂ ਘੋਣ ਲੱਗ ਜਾਂਦੀ ਹੈ ਨਾ ਹੌਲੀ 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 ਕਰਕੇ ਉਹਨੂੰ ਘੋਣ ਲੱਕੜੀ ਨੂੰ ਖਤਮ ਕਰ ਦਿੰਦੀ ਹੈ ਉਸੇ ਤਰ੍ਹਾਂ ਇਹ ਜਿਹੜੀ ਘੋਣ 1998 ਦੇ ਵਿੱਚ ਵੀ ਲੱਗੀ ਸੀ ਉੱਥੇ ਸਮਾਜ ਦੇ ਕੋਈ ਦੋ ਗੁਲ ਵਿਅਕਤੀ ਜਿਹੜੇ ਰਹਿੰਦੇ ਨੇ ਮਾਡਲ ਟਾਉਨ ਦੇ ਵਿੱਚ ਗੋਪੇ ਨਾ ਦੇ ਵਿਅਕਤੀ ਦੇ ਨਾ ਦੇ 1998 ਵਿੱਚ ਵੀ ਉਸ ਵਿਅਕਤੀ ਨੇ ਬਾਹਰੋਂ ਕੁਝ ਮੁਸਲਮ ਲੋਕ ਲੈ ਆ ਕੇ ਉੱਥੇ ਮਸਜਿਦ ਦੀ ਉਸਾਰੀ ਕਰਨ ਦੀ ਕੋਸ਼ਿਸ਼ ਕੀਤੀ ਸੀ ਜਿਹਨੂੰ ਅਸੀਂ ਉਸ ਟਾਈਮ ਤੇ ਰੋਕਿਆ ਸੀ ਮੌਕੇ ਤੇ ਉਸ ਟਾਈਮ ਤੇ ਸਾਡੀ ਗਿਫਤਾਰੀ ਵੀ ਹੋਈ ਸੀ ਸੱਤ ਬੰਦੇ ਅਸੀਂ ਗਿਫਤਾਰ ਹੋਏ ਸੀ ਸ਼ਹਿਰ ਬੰਦ ਹੋਇਆ ਸੀ ਕੋਰਟ ਨੇ ਜੋ ਫੈਸਲਾ ਕੀਤਾ ਸੀ ਕਿ ਉਹ ਜਗਾ ਕਮੇਟੀ ਕਰਦੀ ਆ 112 ਨੰਬਰ ਖਤੌਨੀ ਜਿਹੜੀ ਨੰਬਰ ਆ ਹੁਣ ਵੀ ਐਸ ਐਚਓ ਸਾਹਿਬ ਨੇ ਦੁੱਗਲ ਸਾਹਿਬ ਨੂੰ ਜਿਹੜੇ ਨਗਰਪਾਲਿਕਾ ਦੇ ਪ੍ਰਧਾਨ ਨੇ ਉਹਨਾਂ ਨੂੰ ਫੋਨ ਕਰਕੇ ਕਿਹਾ ਕਿ ਆਪਣੇ ਕਾਗਜ਼ ਪੇਸ਼ ਕਰੋ ਤੇ ਉਹਨੂੰ ਲਗਾਇਆ ਜਾਏ ਕਿ ਸਾਡਾ ਉਥੋਂ ਦਾ ਜੂਆ ਨੇਤਾ ਅਭੀ ਅਭੀ ਜਿਹੜੇ ਪ੍ਰਾਣਾਧਾਰੀ ਵੱਲ ਤੋਂ ਇਹਨੇ ਆਪਣੀ ਪੂਰੀ ਜਾਲ ਲਾਈ ਆ ਇਹ ਇਹਦੇ ਆਪਣੇ ਸਮਾਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉੱਤੇ ਖੜਾ ਵਾ ਕਿ ਆਪਾਂ ਉੱਤੇ ਮੱਚ ਨਹੀਂ ਬਣਦੇ ਨਹੀਂ ਤੇ ਇਹ ਗੱਲ ਹਕੀਕਤ ਹੈ ਕਿ ਆਪਾਂ ਮੱਚ ਨਹੀਂ ਬਣਦੇ ਨਹੀਂ ਕਿਉਂ ਕਿ ਕਿਉਂਕਿ ਸਿਕਿਉਰਿਟੀ ਪਰਪਸ ਨੂੰ ਜੇ ਆਪਾਂ ਦੇਖੀਏ ਜਿਹੜੇ ਸਵਾਲ ਅਸੀਂ 1998 ਦੇ ਵਿੱਚ ਪ੍ਰਸ਼ਾਸਨ ਨੂੰ ਕੀਤੇ ਸੀ ਕਿ ਧਾਰੀਵਾਲ ਤੋਂ ਜਿਹੜੀ ਤਿਬੜੀ ਦੀ ਛੋਨੀ ਆ ਕੇਵਲ 5-7 ਕਿਲੋਮੀਟਰ ਦਾ ਰਸਤਾ ਹੈ ਧਾਰੀਵਾਲ ਤੋਂ ਬਾਰਡਰ ਬੈਲਟ ਜਿਹੜੀ ਬਿਲਕੁਲ ਲੱਗ ਗਿਆ ਧਾਰੀਵਾਲ ਤੋਂ ਪਠਾਨਕੋਟ ਬਿਲਕੁਲ ਲੱਗ ਗਿਆ ਇਹ ਅੱਜ ਇੱਕ ਸਿਰ ਮਤ ਰਸਾ ਬਣ ਰਿਹਾ ਅੱਜ ਇੱਕ ਛੋਟੀ ਜੀ ਮੱਚੀ ਬਣਦੀ ਹੈ ਕੱਲ ਇਹ ਜੂਪੀ ਵਾਂਗੂ ਇੱਕ ਬੜਾ ਵੱਡਾ ਰੂਪ ਧਾਰਨ ਕਰੇਗਾ ਇਥੇ ਆਈਐਸ ਦੇ ਏਜੰਟ ਵੀ ਆ ਕੇ ਰਹਿਣਗੇ ਇਹਦਾ ਜਵਾਬ ਤੇ ਨਗਰਪਾਲਿਕਾ ਹੀ ਵਧੀਆ ਦੇ ਸਕਦੀ ਆ ਕਿਉਂਕਿ ਅਸੀਂ ਮੌਕੇ ਤੇ ਕੋਈ ਨਹੀਂ ਸੰਭਰ ਕੀਤਾ ਉਹਨਾਂ ਨੇ ਸਾਨੂੰ ਪਤਾ ਹੀ ਅੱਜ ਲੱਗਾ ਅੱਜ ਪਤਾ ਲੱਗਾ ਵਿਦਨ 2 ਮਿੰਟ ਵਿੱਚ ਅਸੀਂ ਜਰੂ ਜਾ ਕੇ ਉਹ ਸਾਰੀ ਢੁਕਾ ਦਿੱਤੀ ਮੇਰਾ ਨਾਮ ਜੀ ਅਬਦੁੱਲ ਰਜੀ ਮਸਲਾ ਇਸ ਤਰ੍ਹਾਂ ਹੀ ਸਾਡਾ 2002 ਜੀ ਜਿਹੜਾ ਮਸਲਾ ਸੀ ਮਸਜਿਦ ਦੇ ਹੀ ਇੱਥੇ ਠੀਕ ਹੈ ਨਾ ਉਦੋਂ ਹੀ ਸਾਡੇ ਥੋੜੀ ਜੀ ਇਹਦਾ ਝਗੜਾ ਚੱਲਿਆ ਇਹ ਸਾਡਾ ਕੇਸ ਲੱਗਾ ਹੀ ਠੀਕ ਹੈ ਨਾ ਫੇਰ ਸਾਡਾ ਕੋਈ 6 ਮਹੀਨੇਸਾਰ ਕੇਸ ਚੱਲਿਆ ਵਾ ਉਸ ਤੋਂ ਬਾਅਦ ਚਲੋ ਉਹਨਾਂ ਨੇ ਆਪਣੇ ਵਕਮੋੜ ਨੇ ਆਪਣੇ ਪ੍ਰੂਫ ਦਿੱਤੇ ਆ ਜਿਨ੍ਹਾਂ ਦੇ ਵਿੱਚ ਕੀ ਸਾਰਾ ਸਬੂਤ ਜਿਹੜੇ ਇਹ ਵਕਮੋੜ ਦੇ ਪ੍ਰੂਫ ਜਿਹੜੇ ਉਹਨਾਂ ਦੀ ਜਗ੍ਹਾ ਹੀ ਠੀਕ ਹੈ ਨਾ ਉਸ ਤੋਂ ਬਾਅਦ ਚਲੋ ਕੇਸ ਜਿੱਤੇ ਆ ਥੋੜਾ ਜਿਹਾ ਸਾਡੇ ਕੋਲ ਸਾਰੇ ਸਬੂਤ ਵੀ ਆ ਗਏ ਆ ਤੇ ਚਲੋ ਸਾਡੀ ਜਿਹੜੇ ਇਹ ਸਹਿਮਤੀ ਹੋਈ ਸੀ ਉਹਨਾਂ ਨੇ ਜਿਹੜੇ ਲਾਗੇ ਕਮੰਡੀ ਰਹਿੰਦੇ ਉਹਨਾਂ ਨੇ ਥੋੜਾ ਜਿਹਾ ਆਪਣੇ ਦੇੜੇ ਕੁ ਮਤਲਬ ਜਗਾ ਕਰਜ਼ਾ ਕੀਤਾ ਸੀ ਚਲੋ ਕੰਬੋਲ ਅਫਸਰ ਆਏ ਸਾਰੇ ਆਏ ਚਲੋ ਬਹਿ ਕੇ ਅਸੀਂ ਫੈਸਲਾ ਕੀਤਾ ਤੇ ਉਹ ਵੀ ਆਏ ਚਲੋ ਉਹਨਾਂ ਨੂੰ ਜਗਾ ਜਿਹੜੀ ਸੀ 1.5 ਮਰਲੇ ਉਹ ਦੇ ਦਿੱਤੀ ਬਾਕੀ 3.5 ਮਰਲੇ ਜਗਾ ਬਚੀ ਉਹ ਅਸੀਂ ਮਸਜਿਦ ਬਣਾਣ ਲੱਗੇ ਸਾਰੇ ਦੀ ਸਹਿਮਤੀ ਨਾਲ ਬਣਾਣ ਲੱਗੇ ਹੁਣ ਜਦੋਂ ਅਸੀਂ 1.5 ਮਹੀਨਾ ਹੋ ਗਿਆ ਸਾਨੂੰ ਕੰਮ ਕਰਦਿਆਂ ਨੂੰ ਹੁਣ ਮਸਜਿਦ ਬਣ ਗਈ ਲੈਂਟਰੀ ਪੈ ਗਿਆ ਸਭ ਕੁਝ ਹੋ ਗਿਆ ਤਾਂ ਹੁਣ ਕੁਝ ਚਿਹਰਾਤੀ ਲੋਕ ਜਿਹੜੇ ਨਾ ਉਹ ਵਿਚਾਰ ਕੇ ਅੱਜ ਨਾ ਬਣਦੇ ਆ ਉਹਨਾਂ ਨੇ ਕੰਮ ਸੱਡਾ ਜਾਂਦੀ ਕਿਸੇ ਨੂੰ ਰੁਕਾਤਾ ਵਾ ਕੀ ਕਹਿੰਦੇ ਉਹ ਕਹਿੰਦੇ ਆ ਕਿ ਇਹ ਜਿਹੜੀ ਆ ਕਮੇਟੀ ਘਰ ਦੀ ਜਗ੍ਹਾ ਵਾ ਠੀਕ ਜਿਹੜੀ ਜਗ੍ਹਾ ਬਕੰਬੋਰ ਦਾ ਤੂ ਫੂਸਾ ਕੇ ਹਾਂਜੀ ਹਾਂਜੀ ਮਤਲਬ ਕੁਝ ਕੋਰ ਦੇ ਵਿੱਚ ਕੇਸ ਲੈਣ ਦੇ ਤੂ ਭਾਗੇ ਹਾਂਜੀ ਹਾਂਜੀ ਤੂ ਫੂਫੇ ਇਹ ਸਾਡਾ ਕੇਸ ਚੱਲਿਆ ਪਾ ਤੇ ਉਹਦੇ ਵਿੱਚ ਬਕੰਬੋਰ ਦੀ ਜਗ੍ਹਾ ਨਿਕਲੀ ਹੈ ਠੀਕ ਆ ਬਕੰਬੋਰ ਉਹਨਾਂ ਸਾਡਾ ਆਣ ਕੇ ਫੈਸਲਾ ਕੀਤਾ ਵਾ ਕਿ ਤੁਸੀਂ ਅਪਰ ਜੋ ਬਹਿ ਕੇ ਚਰੋ ਨਿਭੇ ਲੋ ਉਹਨਾਂ ਨੇ ਸਾਨੂੰ ਦੱਸਿਆ ਕਿ ਚਰੋ ਇਹਨਾਂ ਨੂੰ ਜਗ੍ਹਾ ਦੇ ਦਿਓ ਨਾ ਜਿਹੜੀ ਗੜੀ ਲਈ ਆ ਉਹ ਬਕੰਬੋਰ ਸਾਰਾ ਲਿਖ ਲਿਖਾ ਹੋਇਆ ਵਾ ਇਹਨਾਂ ਦਾ ਦੋ ਵੀ ਜੋ ਵੀ ਫੈਸਲਾ ਲਿਖ ਲਿਖਾ ਲਿਖਤੀ ਰੂਪ ਚ ਆਵਾ ਹੁਣ ਸਦਾਉਣਾ ਕੋਈ ਇਤਨ ਗੱਲਬਾਤ ਨਹੀਂ ਅਣੂ ਅੱਜ ਹੀ ਸਾਈ ਲੈਂਟਰ ਪਾ ਕੇ ਹਟਿਆ ਤੇ ਸਾਡਾ ਇਹਨਾਂ ਨੇ ਅਣਕੇ ਵਿੱਚ ਕੰਮ ਇਤਨਾ ਕਰ ਗਿਆ ਕਿ ਇਤਨਾ ਏਰੀਓ ਕਮੇਟੀ ਘਰ ਦੀ ਜਗਾ ਇਸ ਤਰ੍ਹਾਂ ਵਾ ਇਸ ਤਰ੍ਹਾਂ ਪਹਿਲਾਂ ਕਿਉਂ ਇਹਨਾਂ ਨੇ ਖੜਾ ਕੰਮ ਰੋਕਿਆ ਜੇ ਕਮੇਟੀ ਘਰ ਦੀ ਜਗਾ ਹੁੰਦੀ ਤੇ ਫਿਰ ਸਾਰੇ ਰੋਕਦੇ ਸਾਨੂੰ ਕਿ ਠੀਕ ਹੈ ਕਮੇਟੀ ਘਰ ਦੀ ਜਗਾ ਅੱਜ ਹੁਣ ਕਹਿਣ ਲੱਗੇ ਜੀ ਕਮੇਟੀ ਘਰ ਦੀ ਜਗਾ ਵਾ ਇਸ ਤਰ੍ਹਾਂ ਵਾ ਇਸ ਤਰ੍ਹਾਂ ਵਾ ਚਲੋ ਹੁਣ ਅਹੀਂ ਦੇ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆਂ ਕਿ ਚਲੋ ਸਦਾਉਣਾ ਸਾਫ਼ ਕੀਤਾ ਜਾਵੇ ਮਸਜਿਦ ਬਾਰੇ ਤੇ ਸਾਡੇ ਨਹੀਂ ਕੋਈ ਗੱਲਬਾਤ ਇਹੋ ਜਿਹੀ ਆਈ ਪਰ ਉੱਥੇ ਕਹਿੰਦੇ ਆ ਵੀ ਜਿਹੜੀ ਜਗ੍ਹਾ ਉਹ ਕਮੇਟੀ ਦੀ ਆ ਤੇ ਉਹਦੇ ਵਿੱਚ ਕੁਝ ਮੁਹੰਮਦਨ ਪਰਿਵਾਰ ਦੇ ਜਿਹੜੇ ਲੋਕ ਨੇ ਉਹ ਸਾਰੀ ਕਰ ਰਹੇ ਨੇ ਤੇ ਜਿਹੜਾ ਕਿ ਆਪਣੇ ਕੋਲ ਦੋਨੇ ਪਾਰਟੀਆਂ ਨੂੰ ਇੱਥੇ ਬੁਲਾਇਆ ਗਿਆ ਸੀ ਜੋ ਤੇ ਉਹ ਜਿਹੜੇ ਹਿੰਦੂ ਸ਼ੈਵਚਨਾ ਲੀਡਰ ਜਿਹੜੇ ਉਹ ਕਹਿੰਦੇ ਨੇ ਵੀ ਇਹ ਜਗ੍ਹਾ ਕਮੇਟੀ ਦੀ ਆ ਤੇ ਜਿਹੜੇ ਉਹ ਅਬਦੁੱਲ ਅਜੀਜ਼ ਜਿਹੜਾ ਉਹ ਕਹਿੰਦਾ ਵੀ ਇਹ ਜਗ੍ਹਾ ਮੇਰੀ ਆ ਮੇਰਾ ਅੱਗੇ ਉੱਥੇ ਇੱਕ ਮਨੀਸ਼ ਨਾਮ ਦਾ ਜਿਹੜਾ ਲੜਕਾ ਉਹਦੇ ਨਾਲ ਸਾਡਾ ਕੰਪਰੋਮਾਈਜ਼ ਹੋਇਆ ਹੈ ਇਸ ਜਗ੍ਹਾ ਦੇ ਰਿਗਾਰਡਿੰਗ ਉੱਥੇ ਆਪਾਂ ਸਾਰੀ ਕਰ ਰਹੇ ਹਾਂ ਤੇ ਇਹ ਆ ਜਿਨ੍ਹਾਂ ਨੇ ਕਿਹਾ ਵੀ ਇਹ ਇੱਥੇ ਨਹੀਂ ਹੋਣੀ ਚਾਹੀਦੀ ਇਲੀਗਲ ਹੈ ਫਿਲਹਾਲ ਜਿਹੜਾ ਉਹਨੂੰ ਅਸੀਂ ਉੱਥੋਂ ਕਾਰਵਾਈ ਮਿਲ ਕੇ ਜਿਹੜੀ ਸਾਰੀ ਕਰ ਰਿਆ ਸੀ ਉੱਥੋਂ ਉਹਨਾਂ ਨੂੰ ਰੋਕ ਕੇ ਤੇ ਦੋਨਾਂ ਪਾਰਟੀਆਂ ਨੂੰ ਥਾਣੇ ਬੁਲਾਇਆ ਹੈ ਕਮੇਟੀ ਦੇ ਪ੍ਰਧਾਨ ਮਿਸਟਰ ਦੁੱਗਲ ਨੇ ਉਹਨਾਂ ਨਾਲ ਗੱਲਬਾਤ ਹੋਈ ਹੈ ਉਹਨਾਂ ਨੇ ਜਨਵਰੀ ਲਈ ਹੈ ਵੀ ਮੈਂ ਇਹਦਾ ਵੈਰੀਫਾਈ ਕਰਕੇ ਤੇ ਫਿਰ ਤੁਹਾਨੂੰ ਜਿਹੜਾ ਅਗਲੀ ਕਾਰਵਾਈ ਬਾਰੇ ਤੁਹਾਨੂੰ ਦੱਸਾਂਗੇ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز